ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਅੰਮ੍ਰਿਤਸਰ ਆਉਣ ਤੇ ਯੂਥ ਕਾਂਗਰਸ ਦੇ ਆਗੂ ਸੌਰਵ ਮੈਦਾਨ ਵੱਲੋਂ ਪੋਸਟਰ ਲਗਾਏ ਗਏ। ਜਦੋਂ ਇਹਨਾਂ ਪੋਸਟਰਾਂ ਬਾਰੇ ਰੇਲ ਹਾਦਸਾ ਪੀੜਤ ਪਰਿਵਾਰਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਪੋਸਟਰ ਫਾੜ ਦਿੱਤੇ। ਉਹਨਾਂ ਕਿਹਾ ਕਿ ਪੋਸਟਰ ਲਗਾਉਣ ਵਾਲਾ ਸੌਰਵ ਖੁਦ ਰੇਲ ਹਾਦਸੇ ਵਿੱਚ ਮਰਨ ਵਾਲੇ ਲੋਕਾਂ ਦਾ ਦੋਸ਼ੀ ਹੈ, ਇਸ ਕਰਕੇ ਹੀ ਉਹਨਾਂ ਨੇ ਪੋਸਟਰ ਫਾੜੇ। ਹੁਣ ਤੁਹਾਨੂੰ ਸਿੱਧਾ ਲੈ ਕੇ ਚੱਲ ਰਹੇ ਅੰਮ੍ਰਿਤਸਰ, ਜਿੱਥੇ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਪਹੁੰਚ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅੱਜ Punjab ਦੌਰਾ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਕੇਜਰੀਵਾਲ ਗੋ ਬੈਕ ਦੇ ਪੋਸਟਰ ਲਗਾਏ ਗਏ ਕਾਂਗਰਸ ਵੱਲੋਂ, ਜਿਨ੍ਹਾਂ ਨੂੰ ਬਾਅਦ ਵਿੱਚ ਰੇਲ ਹਾਦਸਾ ਪੀੜਤ ਪਰਿਵਾਰਾਂ ਨੇ ਫਾੜ ਦਿੱਤਾ। ਬੀਤੀ ਰਾਤ ਇਹ ਪੋਸਟਰ ਫਾੜੇ ਗਏ, ਕੇਜਰੀਵਾਲ ਗੋ ਬੈਕ ਦੇ ਪੋਸਟਰ ਲਗਾਏ ਗਏ ਸਨ ਕਾਂਗਰਸ ਵੱਲੋਂ।
ਕੇਜਰੀਵਾਲ ਗੋ ਬੈਕ। ਕੇਜਰੀਵਾਲ ਸਾਹਿਬ ਜਿਵੇਂ ਆਏ ਨੇ, ਗੈਸਟ ਬਣ ਕੇ ਆ ਰਹੇ ਨੇ, ਮੱਥਾ ਟੇਕੋ ਹਰਮਿੰਦਰ ਸਾਹਿਬ, ਨਤਮਸਤਕ ਹੋਵੋ ਤੇ ਵਾਪਸ ਦਿੱਲੀ ਨੂੰ ਰਵਾਨਾ ਹੋ ਜਾਓ, ਕਿਉਂਕਿ Punjab 'ਚ ਉਹਨਾਂ ਦੀ ਦਾਲ ਨਹੀਂ ਗਲਣੀ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਇਹਨਾਂ ਨੇ ਬੁਰਾ ਹਾਲ ਕਰਤਾ ਦਿੱਲੀ ਦਾ। ਜੋ ਹਾਲਾਤ ਬਣੇ ਪਏ ਨੇ ਦਿੱਲੀ ਦੇ, ਉਹ ਮਸਾਂ ਹੀ ਬਚੇ ਨੇ। ਉੱਥੇ ਜਾ ਕੇ ਜਦ ਕੋਵਿਡ ਦੀ ਗੱਲ ਆਈ, ਉੱਥੇ ਇੱਕ ਬੈੱਡ ਨਹੀਂ ਮਿਲਿਆ ਕਿਸੇ ਨੂੰ। ਉਹ ਜਦ ਕੇਜਰੀਵਾਲ ਨੇ ਆਪ ਹੀ ਮੋਦੀ ਦੇ ਅੱਗੇ ਆਪਣੇ ਘੁਟਨੇ ਟੇਕ ਤੇ। ਤੇ ਜਦ Punjab ਦੀ ਗੱਲ ਆਉਂਦੀ ਹੈ ਤੇ ਬਿਕਰਮ ਮਜੀਠੀਆ ਕੋਲੋਂ ਮਾਫੀ ਮੰਗਣ ਤੁਰ ਪਿਆ, ਮੈਨੂੰ ਮਾਫੀ ਦੇ ਦਿਓ ਜੀ ਮਜੀਠੀਆ ਸਾਹਿਬ। ਤੇ ਇਹਨੇ ਨੁਮਾਇੰਦਗੀ ਕਰਨੀ ਹੈ Punjab ਨੇ, ਇਹਨੇ ਆਮ ਪਾਰਟੀ ਕਰੂਗੀ? ਕੀ ਹਾਲਾਤ ਬਣੇ ਪਏ ਨੇ। ਇਸ ਕਰਕੇ ਕੇਜਰੀਵਾਲ ਨੂੰ ਕਿਹਾ ਗੋ ਬੈਕ, ਤੇਰੇ ਵਾਸਤੇ Punjab ਵਸਦਾ ਨਹੀਂ ਹੈ। Punjab 'ਚ ਸਰਕਾਰ ਕਾਂਗਰਸ ਪਾਰਟੀ ਦੀ ਬਣਨੀ ਹੈ, 2022 'ਚ ਕਾਂਗਰਸ ਦੀ ਸਰਕਾਰ ਬਣਨੀ।
ਪਰ ਕੱਲ ਬੜੇ ਦਿੱਗਜ ਲੀਡਰ ਸ਼ਾਮਲ ਹੋਣ ਜਾ ਰਹੇ ਜੀ ਆਮ ਆਦਮੀ ਪਾਰਟੀ 'ਚ, ਉਹਦੇ ਬਾਰੇ ਕੀ ਕਹੋਗੇ?
ਮੈਨੂੰ ਤਾਂ ਕੋਈ ਦਿੱਗਜ ਕੋਈ ਨਜ਼ਰ ਨਹੀਂ ਆਉਂਦਾ ਜੀ। ਕੋਈ ਕਿਹੜਾ ਦਿੱਗਜ ਹੈ ਜੀ ਹਾਲੇ ਤੱਕ? ਕਿਹੜਾ ਦਿੱਗਜ ਮੈਨੂੰ ਤੁਸੀਂ ਨਾਂ ਲੈ ਲਓ ਜਿਹੜਾ ਕਾਂਗਰਸ ਪਾਰਟੀ 'ਚ ਸ਼ਾਮਲ, ਅਰੇ 'ਚ ਆਪ 'ਚ ਸ਼ਾਮਲ ਹੋਣ ਜਾ ਰਿਹਾ।
ਕੁੰਵਰ ਵਿਜੇ ਪ੍ਰਤਾਪ ਦਾ ਨਾਮ ਆਂਦਾ ਪਿਆ, ਲਕਸ਼ਮੀਕਾਂਤ ਚਾਵਲਾ ਦਾ ਨਾਮ ਆਂਦਾ ਪਿਆ, ਅਨਿਲ ਜੋਸ਼ੀ ਦਾ ਨਾਮ ਆਂਦਾ ਪਿਆ ਜੀ।
ਲਕਸ਼ਮੀਕਾਂਤ ਚਾਵਲਾ ਜੀ ਨੇ ਟਵੀਟ ਕਰਤਾ, ਮੈਂ ਨਹੀਂ ਜਾਣਾ। ਅਨਿਲ ਜੋਸ਼ੀ ਜੀ ਨੇ ਕਹਿਤਾ, ਮੈਂ ਨਹੀਂ ਜਾਣਾ। ਕੁੰਵਰ ਜੀ ਨੇ ਵੀ, ਤੁਸੀਂ ਅੱਜ ਸਵੇਰ ਦਾ ਹਾਲੇ ਤੱਕ ਵੇਖ ਹੀ ਲਿਆ, ਕੁੰਵਰ ਜੀ ਨੇ ਵੀ ਕਿਹਾ ਉਹ ਕੱਲ ਦੱਸਾਂਗੇ ਜੇ ਕੀ ਹੋਣਾ। ਜੇ ਕੁੰਵਰ ਜੀ ਨੇ ਮਨ ਜੇ 10-20 ਪੈਸੇ ਉਹਨਾਂ ਦਾ ਹੈਗਾ ਜਾਣ ਨੂੰ, ਪਰ ਜਿਹੜੇ ਜਿਹੜੇ ਲੋਕ ਉਹਨਾਂ ਨੂੰ ਪਿਆਰ ਕਰਦੇ ਉਹਨਾਂ ਨੇ ਜਾਣ ਨਹੀਂ ਦੇਣਾ, ਕਿਉਂਕਿ ਉਹ ਚੰਗੇ ਆਫੀਸਰ ਨੇ, ਮੈਂ ਉਹਨਾਂ ਦੀ ਇੱਜ਼ਤ ਕਰਦਾ, ਪਰ ਉਹਨਾਂ ਨੇ ਪਾਰਟੀ ਗਲਤ ਚੂਜ਼ ਕਰ ਲਈ। ਜੇ ਉਹਨਾਂ ਨੇ ਰਾਜਨੀਤੀ ਕਰਨੀ ਸੀ ਤੇ ਫਿਰ ਪਹਿਲਾਂ ਹੀ ਦੱਸ ਦਿੰਦੇ। ਇਸ ਕਰਕੇ ਉਹਨਾਂ ਦੇ ਅੱਗੇ ਵੀ ਮੈਂ ਬੇਨਤੀ ਕੀਤੀ ਆ, ਕੋਈ ਐਨਜੀਓ ਬਣਾ ਲਓ, ਐਨਜੀਓ ਬਣਾ ਕੇ ਆਪਣੇ ਰਿਟਾਇਰਡ ਆਫੀਸਰ, ਆਈਏਐਸ, ਆਈਪੀਐਸ, ਉਹਨਾਂ ਨੂੰ ਸਿਲੈਕਟਡ ਜੇ ਇਕੱਠੇ ਕਰਕੇ ਤੇ ਲੋਕਾਂ ਦੀ ਸੇਵਾ ਕਰ।